ਪਾਤਸ਼ਾਹ ਸਿਰ ਸ਼ਾਹ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਰਾ, ਸਰਪ ਜੈਸੀ ਅਰ ਜਾਰੀ। ਨਾਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਇ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਇ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਰਾਜਾਨ ਰਾਜ, ਪਾਨ ਪਾਨ ਦੇਵਾਨ ਦੇਵ, ਉਪਮਾ ਮਹਾਨ, ਸਹਿਬੇ ਕਮਾਲ ਸਹਿਬੇ ਜਮਾਲ, ਚਵਰ ਛਤਰ ਤਖਤ ਦੇ ਮਾਲਕ, ਧੰਨ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲ ਪਾਸ ਸਜ ਬੈਠੀ ਪਾਵਨ ਸਤਿਕਾਰਯੋਗ ਸਾਧ ਸੰਗਤ ਜੀ, ਵਡਭਾਗੇ ਹੋ ਜੋ ਗੁਰੂ ਪਾਤਸ਼ਾਹ ਜੀਆਂ ਨੇ ਅੰਮ੍ਰਿਤ ਵੇਲੇ ਤਖਤ ਤੇ ਸੁਭਾਏ ਮਾਨ ਹੋ ਕਰਕੇ ਆਪ ਸਾਰਿਆਂ ਹੀ ਜੀਵਾਂ ਦਾ ਭਲਾ ਕਰਦਿਆਂ ਹੋਇਆਂ ਮਹਾਰਾਜ ਜੀਆਂ ਨੇ ਖੁੱਲੇ ਦਰਸ਼ਨ ਦੀਦਾਰ ਬਖਸ਼ਿਸ਼ ਕਰਕੇ ਨਿਹਾਲ ਕੀਤਾ ਹੈ। ਉਪਰੰਤ ਪਾਤਸ਼ਾਹ ਜੀ ਨੇ ਆਪਣੀ ਸਾਰਿਆਂ ਤੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਆ ਹੋਇਆ ਅੰਮ੍ਰਿਤ ਵੇਲੇ ਦਾ ਬਲ, ਪੰਜਾਂ ਬਾਣੀਆਂ ਦਾ ਨਿਤਨੇਮ ਜਾਪ ਬਖਸ਼ਿਸ਼ ਕੀਤਾ ਹੈ। ਗੁਰੂ ਪਾਸ ਜਿੰਨੀਆਂ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰਨੀਆਂ ਕੀਤੀਆਂ ਔਰ ਭਰ ਰਹੇ ਹੋ, ਗੁਰੂ ਪਾਤਸ਼ਾਹ ਜੀ ਰਹਿਮਤਾਂ ਕਰਨ ਕਿ ਸਾਨੂੰ ਮਹਾਰਾਜ ਜੀਵਨ ਦੀ ਸੋਝੀ ਬਖਸ਼ ਦੇਣ ਔਰ ਅਸੀਂ ਗੁਰੂ ਕੇ ਚਰਨਾਂ ਵਿੱਚ ਹਾਜ਼ਰੀ ਭਰ ਕਰਕੇ ਗੁਰੂ ਮਹਾਰਾਜ ਜੀਆਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਗੁਰੂ ਕੀ ਮੱਤ ਦੇ ਉੱਪਰ ਚੱਲ ਸਕੀਏ। ਗੁਰੂ ਕੇ ਚਰਨਾਂ ਵਿੱਚ ਹੀ ਆਪਾਂ ਨੂੰ ਇਹ ਸੁਭਾਗਾ ਸਮਾਂ ਬਖਸ਼ਿਸ਼ ਹੋ ਕਰਕੇ ਜੀਵਨ ਦੀ ਸਫਲਤਾ ਪ੍ਰਾਪਤ ਹੋਣੀ ਹੈ। ਗੁਰੂ ਪਾਤਸ਼ਾਹ ਜੀ ਨੇ ਆਪਾਂ ਨੂੰ ਜੋ ਅੰਮ੍ਰਿਤ ਵੇਲੇ ਦਾ ਪਾਵਨ ਫਰਮਾਨ ਬਖਸ਼ਿਸ਼ ਕੀਤਾ ਹੈ, ਸਤਿਗੁਰਾਂ ਜੀ ਦੇ ਪਾਵਨ ਅੰਗ ਸੱਤ ਸੌ ਗਿਆਰਾਂ ਅੰਗ ਤੇ ਆਰੰਭਤ ਹੈ ਅਤੇ ਸੱਤ ਸੌ ਬਾਰਾਂ ਅੰਗ ਤੇ ਮਹਾਰਾਜ ਜੀਆਂ ਦੇ ਪਾਵਨ ਫਰਮਾਨ ਦੀ ਸੰਪੂਰਨਤਾ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭਾਈ ਜੋ ਸੰਗਤਾਂ ਹਜੇ ਨਹੀਂ ਪਹੁੰਚਣਾ ਕੀਤੀਆਂ, ਆਪਾਂ ਪਹੁੰਚਣਾ ਕਰੀਏ ਤਾਂ ਜੋ ਆਪਣਾ ਜਿਹੜਾ ਜੀਵਨ ਹੈ ਮਹਾਰਾਜ ਲਈ ਚਲਾ ਦੇਣ। ਸਾਨੂੰ ਸਤਿਗੁਰੂ ਜੀ ਕਿਰਪਾ ਕਰਕੇ ਆਪਣੀ ਨਜ਼ਰੇ ਰਹਿਮਤ ਬਖਸ਼ ਦੇਣ, ਸਾਡਾ ਭਲਾ ਕਰ ਦੇਣ। ਇਹ ਗੁਰੂ ਤੋਂ ਆਪਾਂ ਬਖਸ਼ਿਸ਼ਾਂ ਲੈਣੀਆਂ ਨੇ, ਗੁਰੂ ਤੋਂ ਸਿੱਖਿਆ ਲੈਣੀ ਹੈ। ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੋ ਅੱਜ ਦਾ ਪਾਵਨ ਫਰਮਾਨ ਆਪਾਂ ਸ਼ਰਵਣ ਕਰ ਰਹੇ ਹਾਂ, ਗੁਰੂ ਮਹਾਰਾਜ ਪਾਵਨ ਫਰਮਾਨ ਦੀ ਵਿਚਾਰਤਾ ਵਿੱਚ ਸਾਨੂੰ ਕੀ ਸਮਝਾਉਣਾ ਕਰ ਰਹੇ ਨੇ, ਗੁਰੂ ਤੋਂ ਪੁੱਛਣਾ ਕਰੀਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵਾਂ। ਸਾਧ ਸੰਗਤ ਜੀ, ਟੋਡੀ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਇਹ ਪਾਵਨ ਫਰਮਾਨ ਉਚਾਰਨ ਕੀਤਾ ਗਿਆ ਹੈ। ਹਰ ਬਿਸਰਤ ਸਦਾ ਖੁਆਰੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀਆਂ ਅਤੇ ਆਪਾਂ ਨੂੰ ਸਮਝਾਉਣਾ ਕਰ ਰਹੇ ਨੇ ਕਿ ਗੁਰੂ ਦੇ ਨਾਮ ਜਪਣ ਤੋਂ ਬਗੈਰ ਇਹ ਜਿਹੜਾ ਜੀਵਨ ਹੈ ਖੁਆਰਤਾ ਵਿੱਚ ਜਾਂਦਾ ਹੈ, ਖੁਆਰੀ ਹੋ ਜਾਂਦਾ ਹੈ। ਅਗਰ ਆਪਾਂ ਜੀਵਨ ਦੇ ਵਿੱਚ ਨਾ ਸਿਮਰਨ ਕੀਤਾ ਤੇ ਮਹਾਰਾਜ ਕਹਿੰਦੇ ਇਹ ਜੀਵਨ ਜਿਹੜਾ ਹੈ ਬਿਖ ਔਰ ਜ਼ਹਿਰ ਦੇ ਵਿੱਚ ਹੀ ਨਿਕਲ ਜਾਵੇਗਾ। ਇਸ ਦੇ ਵਿੱਚ ਜੇ ਨਾ ਨਾਮ ਜਪਿਆ, ਨਾ ਸੇਵਾ ਕੀਤੀ, ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਸਦਾ ਹੀ ਖੁਆਰਤਾ ਮਿਲਦੀ ਹੈ। ਤਾ ਕੋ ਧੋਖਾ ਕਾਂ ਵਿਆਪੈ, ਜਾ ਕੋ ਓਟ ਤੁਹਾਰੀ। ਤੇ ਮਹਾਰਾਜ ਕਹਿੰਦੇ ਉਹਨੂੰ ਸਦਾ ਹੀ ਧੋਖਾ ਵਿਆਪਦਾ ਰਹਿੰਦਾ ਹੈ, ਜਿਹੜਾ ਤੇਰੀ ਓਟ ਨਹੀਂ ਲੈਂਦਾ, ਜਿਹੜਾ ਤੇਰੇ ਹੁਕਮ ਦੇ ਵਿੱਚ ਰਹਿ ਕਰਕੇ ਤੇਰੇ ਹੁਕਮ ਮੰਨੇ ਨੂੰ, ਤੇਰੇ ਹੁਕਮ ਦਿੱਤੇ ਹੋਏ ਨੂੰ ਮੰਨਦਾ ਨਹੀਂ।
ਹਰ ਬਿਨ ਰਹਿ ਨਾ ਸਕੈ ਮਨ ਮੇਰਾ, ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ ਬਾਹਰ ਨਾ ਭਵ ਜਲ ਫੇਰਾ। ਹੁਣ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨਾਮ ਜਪਦੇ, ਸਿਮਰਨ ਕਰਦੇ ਨੇ ਭਗਤ ਜਨ, ਤੇ ਨਾਮ ਤੋਂ ਬਗੈਰ ਤੇ ਰਹਿ ਨਹੀਂ ਸਕਦਾ ਮਨ। ਹੇ ਮਾਲਕ, ਹੇ ਪ੍ਰੀਤਮ, ਹੇ ਪ੍ਰਭੂ ਅਕਾਲ ਪੁਰਖ, ਇਸ ਜਿਹੜਾ ਸੰਸਾਰ ਦਾ ਭਵਜਲ ਹੋਇਆ ਹੈ ਨਾ, ਇਸ ਦੇ ਵਿੱਚੋਂ ਮੈਨੂੰ ਕੱਢ ਲੈ, ਫੇਰ ਮੇਰਾ ਗੇੜਾ ਨਾ ਹੋਵੇ। ਧੰਨ ਗੁਰੂ ਮਹਾਰਾਜ ਗੁਰੂ ਅਰਜਨ ਪਾਤਸ਼ਾਹ ਆਪਾਂ ਨੂੰ ਸਮਝਾਉਣਾ ਕਰ ਰਹੇ। ਹੁਣ ਸਤਿਗੁਰੂ ਜੀ ਕਹਿੰਦੇ ਧੋਖੇ ਦੇ ਵਿੱਚੋਂ ਕਿ ਆਪਾਂ ਮੰਨੀਏ ਕਿ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੀਆਂ ਆਪਾਂ ਕਹਿੰਦੇ ਆ ਵੀ ਬੇਅਦਬੀ, ਬੇਅਦਬੀ ਆਪਾਂ ਵੀ ਬਹੁਤ ਕਰਦੇ ਹਾਂ। ਜੇ ਆਪਾਂ ਗੁਰੂ ਕੇ ਚਰਨਾਂ ਵਿੱਚ ਆ ਗਏ ਤੇ ਮੂੰਹ ਸੀਤਾ ਜਾਣਾ ਚਾਹੀਦਾ, ਕੰਨ ਖੁੱਲੇ ਹੋਣੇ ਚਾਹੀਦੇ। ਠੀਕ ਹੈ, ਕੋਈ ਜ਼ਰੂਰੀ ਗੱਲ ਹੈ ਤੇ ਉੱਠ ਕੇ ਬਾਹਰ ਜਾ ਕਰਕੇ ਆਪਾਂ ਉਸ ਗੱਲ ਨੂੰ ਸੁਣ ਸਕਦੇ ਹਾਂ, ਪਰ ਇਹ ਨਹੀਂ ਕਿ ਗੁਰੂ ਕੇ ਹਜ਼ੂਰ ਵਿਚਾਰਾਂ ਚੱਲ ਰਹੀਆਂ, ਚਾਹੇ ਢਾਡੀ ਲੱਗੇ ਨੇ, ਚਾਹੇ ਕਥਾਵਾਚਕ ਲੱਗਾ ਹੋਇਆ ਹੈ, ਚਾਹੇ ਕੀਰਤਨ ਹੋ ਰਿਹਾ ਹੈ, ਕਿ ਆਪਾਂ ਉਹ ਆਨੰਦ ਬਣਿਆ ਹੋਇਆ ਸਰਬੱਤ ਸੰਗਤ ਦਾ ਤੋੜ ਦਈਏ ਤੇ ਉਹ ਵੀ ਆਪਣੀ ਝੋਲੀ ਵਿੱਚ ਪੈ ਜਾਵੇਗਾ, ਕਿਉਂਕਿ ਉਹ ਆਨੰਦ ਸੰਗਤਾਂ ਲੈ ਰਹੀਆਂ। ਤੇ ਜੇ ਆਪਾਂ ਉਹਨਾਂ ਨੂੰ ਤੋੜ ਦਿੱਤਾ ਤੇ ਉਹਦੀ ਬੁਰਿਆਈ ਆਪਾਂ ਨੂੰ ਪ੍ਰਾਪਤ ਹੋਵੇ, ਤੇ ਬੁਰਿਆਈ ਦੇ ਨਾਲ ਕੀ ਹੁੰਦਾ ਏ, ਬੰਦਾ ਖੁਆਰ ਹੁੰਦਾ, ਕਿਉਂਕਿ ਆਪਾਂ ਨੂੰ ਸਮਝ ਹੈ ਕਿ ਗੁਰੂ ਕੇ ਚਰਨਾਂ ਵਿੱਚ ਆ ਕਰਕੇ ਆਪਾਂ ਗੁਰੂ ਦਾ ਹੀ ਨਾਮ ਜਪਣਾ ਹੈ। ਤੇ ਸਾਧ ਸੰਗਤ ਜੀ, ਹੁਣ ਆਪਾਂ ਕਈ ਵਾਰ ਕਈ ਗਲਤੀਆਂ ਕਰਦੇ ਹਾਂ ਕਿ ਆਪਾਂ ਆਨੰਦ ਕਾਰਜ ਰੱਖੇ ਤੇ ਉਹਦੇ ਵਿੱਚ ਆਪਾਂ ਕੀ ਕੀਤਾ, ਕਾਰਡ ਛਪਾਉਣਾ ਕਰਦੇ ਹਾਂ, ਜਿਹੜਾ ਵਿਆਹ ਦਾ ਕਾਰਡ ਹੈ, ਸੱਦਾ ਪੱਤਰ। ਤੇ ਸਾਧ ਸੰਗਤ ਜੀ, ਸੋਝੀ ਕੀ ਹੈ, ਗੁਰਮਤਾ ਕੀ ਹੈ, ਗੁਰੂ ਦੀ ਮੱਤ ਕੀ ਹੈ, ਧੋਖੇ ਤੇ ਆਪਾਂ ਨੂੰ ਮਿਲਣੇ ਹੀ ਹੈ। ਜਦੋਂ ਆਪਾਂ ਵਡਿਆਈਆਂ ਲੈਣ ਲੱਗ ਪਏ ਹਾਂ, ਦੇਣੀ ਗੁਰੂ ਨੂੰ ਵਡਿਆਈ ਸੀ, ਲੈ ਆਪਾਂ ਰਹੇ। ਜਦੋਂ ਕਾਰਡ ਦੇ ਉੱਪਰ ਆਪਾਂ ਲਿਖਦੇ ਹਾਂ ਵੀ ਵਿਆਹ ਦੇ ਉੱਪਰ ਆਉਣਾ ਕਰਿਓ, ਤੇ ਉੱਪਰ ਇੱਕ ਸ਼ਬਦ ਲਿਖ ਦਿੰਦੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਆਪਾਂ ਲਿਖਦੇ ਹਾਂ, ਸਾਰੇ ਲਿਖਵਾਉਂਦੇ ਹਾਂ। ਤੇ ਸਾਧ ਸੰਗਤ ਜੀ, ਹੁਣ ਜਦੋਂ ਆਪਾਂ ਉਹ ਕਾਰਡ ਕਿਸੇ ਦੇ ਘਰੇ ਦੇ ਆਂਦਾ ਨਾ, ਹੁਣ ਉਹਦੇ ਉੱਪਰ ਸ਼ਬਦ ਅੰਕਿਤ ਹੋ ਗਿਆ ਗੁਰੂ ਮਹਾਰਾਜ ਜੀਆਂ ਦੀ ਬਾਣੀ ਦਾ। ਜਦੋਂ ਉਹ ਸ਼ਬਦ ਅੰਗ ਅੰਕਿਤ ਹੋ ਗਿਆ ਤੇ ਸਾਧ ਸੰਗਤ ਜੀ, ਜਿਹੜਾ ਕਾਗਜ਼ ਹੈ ਉਹ ਕਾਗਜ਼ ਨਹੀਂ ਹੈ, ਉਹ ਮਹਿੰਗਾ ਹੋ ਗਿਆ ਕਾਗਜ਼, ਕਿਉਂਕਿ ਉਹਦੇ ਉੱਪਰ ਗੁਰੂ ਦੀ ਮੋਹਰ ਆ ਗਈ। ਉਹਦੇ ਉੱਪਰ ਆਪਾਂ ਇੱਕ ਓੰਕਾਰ ਲਿਖਿਆ ਹੋਇਆ। ਤੇ ਸਾਧ ਸੰਗਤ ਜੀ, ਹੁਣ ਆਪਾਂ ਇੱਥੇ ਵੇਖੀਏ ਆਪਣੇ ਘਰਾਂ ਵਿੱਚ ਕਾਰਡ ਪਏ ਹੋਣਗੇ, ਉਹ ਕੋਈ ਕਿਤੇ ਰੁਲਦਾ ਫਿਰਦਾ, ਕਦੀ ਕਿਤੇ ਰੁਲਦਾ ਫਿਰਦਾ ਹੋਵੇ। ਆਪਾਂ ਉਹਦੇ ਉੱਪਰ ਸ਼ਬਦ ਨਹੀਂ ਦੇਖਿਆ ਜੋ ਰਚਿਤ ਹੋਇਆ ਹੈ। ਆਪਾਂ ਇੱਕ ਕਾਰਡ ਸਮਝ ਕੇ ਉਹਨੂੰ ਕੂੜੇ ਵਿੱਚ ਸੁੱਟ ਦਿੱਤਾ ਤੇ ਆਪਾਂ ਬੇਅਦਬੀ ਨਹੀਂ ਕੀਤੀ ਸ਼ਬਦ ਦੀ, ਕਿਉਂਕਿ ਉਹਦੇ ਉੱਪਰ ਸ਼ਬਦ ਵੀ ਅੰਕਿਤ ਹੈ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਕਿਸੇ ਨੂੰ ਕਾਰਡ ਦੇਣ ਜਾਂਦੇ ਹਾਂ, ਸਮਝ ਕੀ ਹੋਣੀ ਚਾਹੀਦੀ ਹੈ, ਭਾਈ ਬੇਨਤੀ ਹੈ ਵੀ ਦੁਨੀਆ ਦੇ ਵਿੱਚ ਰਹਿੰਦਿਆਂ ਹੋਇਆਂ ਤੇ ਜੋ ਚੱਲਿਆ ਹੋਇਆ ਮਾਹੌਲ ਵੀ ਕਾਰਡ ਦੇਣ ਦਾ, ਕਿਉਂਕਿ ਜੇ ਮੋਬਾਈਲ ਉੱਪਰ ਕਵਾਂਗੇ ਤੇ ਕਹਿ ਦੇਣਾ ਸਾਨੂੰ ਕੋਈ ਕਾਰਡ ਨਹੀਂ ਦੇ ਕੇ ਗਿਆ, ਸਾਨੂੰ ਕਹਿ ਕੇ ਨਹੀਂ ਗਿਆ, ਕੰਜੂਸੀ ਕਰ ਲਈ ਪੈਸੇ ਦੀ ਗੱਲ। ਜੇ ਪੈਸਾ ਹੈ ਤੇ ਆਪਾਂ ਕਹਿ ਦਿੰਦੇ ਵੀ ਇਹਨੇ ਆਹ ਕੰਮ ਨਹੀਂ ਕੀਤਾ। ਕਈ ਵਾਰ ਉਹਦੀ ਸਮਝ ਕੰਮ ਕਰਦੀ ਹੁੰਦੀ ਹੈ। ਤੇ ਸਾਧ ਸੰਗਤ ਜੀ, ਆਪਾਂ ਜਦੋਂ ਕਾਰਡ ਦੇਣ ਜਾਈਏ ਨਾ, ਤੇ ਨਾਲ ਬੇਨਤੀ ਕਰਨੀ ਵੀ ਭਾਈ ਕਾਰਡ ਪੜ੍ਹ ਕੇ ਬਾਅਦ ਵਿੱਚ ਕੀ ਕਰਿਓ, ਇਹਦਾ ਸਸਕਾਰ ਕਰ ਦਿਓ। ਕਿਉਂ ਕਰਿਓ? ਕਿਉਂਕਿ ਇਹਦੇ ਉੱਪਰ ਸ਼ਬਦ ਅੰਕਿਤ ਕੀਤਾ ਹੋਇਆ। ਤੇ ਜਾਂ ਆਪਾਂ ਸ਼ਬਦ ਅੰਕਿਤ ਨਾ ਕਰੀਏ। ਫਿਰ ਦੂਜਾ ਬਚਨ, ਆਪਾਂ ਗੱਡੀਆਂ ਦੇ ਉੱਪਰ ਗੁਰੂ ਮਹਾਰਾਜ ਜੀਆਂ ਦੇ ਜੋ ਸ਼੍ਰੋਮਣੀ ਨਿਸ਼ਾਨ ਖੰਡਾ ਬਣਵਾਉਂਦੇ ਆ, ਚਾਹੇ ਕਿਸੇ ਗੁਰੂ ਪਾਤਸ਼ਾਹ ਜੀ ਦੀਆਂ ਫੋਟੋਆਂ ਸਜਾ ਲੈਂਦੇ ਆ, ਸ਼ਬਦ ਸਜਾ ਲੈਂਦੇ, ਪਰ ਬਾਹਰਲੇ ਬੰਨੇ ਨਹੀਂ ਹੋਣਾ ਚਾਹੀਦਾ ਸ਼ੀਸ਼ੇ ਦੇ। ਦੇ ਉੱਪਰ ਵੀ ਜਿਹੜਾ ਕਚਰਾ ਡਿੱਗਦਾ, ਗੰਦਗੀ ਡਿੱਗਦੀ ਹੈ। ਤੇ ਮਾਫ ਕਰਨਾ ਸਰਬੱਤ ਸੰਗਤਾਂ ਨੂੰ ਬੇਨਤੀ, ਭਾਈ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਅਗਰ ਆਪਾਂ ਰਚਿਤ ਕਰਨਾ ਤੇ ਸ਼ੀਸ਼ੇ ਦੇ ਸਾਹਮਣੇ ਜਿਹੜਾ ਆਪਾਂ ਡਰਾਈਵਰ ਦੇ ਅੱਗੇ ਸ਼ੀਸ਼ਾ ਹੈ, ਉਸ ਦੇ ਅੰਦਰਲੇ ਬੰਨੇ ਛਪਾਉਣਾ ਕਰੀਏ, ਬਾਹਰਲੇ ਬੰਨੇ ਆਪੇ ਹੀ ਉਹ ਦਿਖਣ ਲੱਗ ਪੈਣਾ। ਪਰ ਇਹ ਨਾ ਕਰੀਏ ਵੀ ਸ਼ੀਸ਼ੇ ਦੇ ਬਾਹਰ ਆਪਾਂ ਉਹਨੂੰ ਲਿਖਾ ਲਈਏ। ਤੇ ਸਾਧ ਸੰਗਤ ਜੀ, ਉਦੋਂ ਉਪਰੰਤ ਕੋਈ ਵੀ ਆਪਾਂ ਨਿਸ਼ਾਨ ਚਿੰਨ੍ਹ ਲਾਉਂਦੇ ਗੁਰੂ ਮਹਾਰਾਜ ਜੀਆਂ ਦਾ ਕੱਪੜੇ ਦੇ ਰੂਪ ਦੇ ਉੱਪਰ, ਗੱਡੀਆਂ ਤੇ, ਤੇ ਉਸ ਨੂੰ ਬਾਅਦ ਵਿੱਚ ਫਰਲੇ ਨੂੰ ਧੋ ਕਰਕੇ ਤੇ ਸਾਧ ਸੰਗਤ ਜੀ ਚੰਗੀ ਤਰ੍ਹਾਂ ਰੱਖਣਾ ਕਰੀਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਾਂ ਗੁਰੂ ਦੇ ਨਾਲ ਧੋਖਾ ਕਰ। ਮਹਾਰਾਜ ਕਹਿੰਦੇ, ਜਦੋਂ ਤੂੰ ਧੋਖਾ ਕੀਤਾ ਤੇ ਤੇਰੀ ਜਿਹੜੀ ਹੈ ਬੇਅਪਤੀ ਹੋਵੇਗੀ, ਤੇਰੀ ਖੁਆਰੀ ਹੋਵੇਗੀ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਦੱਸਣਾ ਕਰ ਰਹੇ ਹਨ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰ ਜਾਰੀ। ਬਿਨਾਂ ਸਿਮਰਨ ਤੋਂ ਇਹ ਜਿਹੜਾ ਜੀਵਨ ਹੈ।